ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Gill dairy farm 'ਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਹੋਣਗੇ। ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ ਪਿੰਡ ਗ੍ਰੰਥਗੜ੍ਹ ਤੋਂ। ਬਾਈ ਅਮਨ ਕੋਲੋਂ ਪੰਜਾਂ ਝੋਟੀਆਂ ਦਾ ਲੋਡ ਪਹੁੰਚ ਚੁੱਕਿਆ, ਬਹੁਤ ਚੰਗੀ ਕੁਆਲਿਟੀ ਦੀਆਂ ਦੋਂਦੀਆਂ ਚੌਗੀਆਂ। ਤੇ ਗੱਲਬਾਤ ਕਰਦੇ ਹਾਂ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦੱਸਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਜਿੰਨੇ ਵੀਰ ਭੈਣ ਭਰਾ ਵਾ, ਸਾਰਿਆਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਜੀ।
ਹੋਰ ਸੁਣਾਓ ਠੀਕ ਠਾਕ ਜੀ ਗਿੱਲ ਸਾਹਿਬ?
ਹਾਂਜੀ ਹਾਂਜੀ।
ਜਿਹੜੇ ਵੀਰ ਨਵੇਂ ਚੈਨਲ ਤੇ ਆਏ ਆ, ਫੋਲੋ ਜ਼ਰੂਰ ਕਰਿਓ ਚੈਨਲ ਨੂੰ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ।
ਹਾਂਜੀ ਹਾਂਜੀ।
ਅੱਜ ਭਾਜੀ ਪੰਜ ਝੋਟੀਆਂ ਵਾ, ਵੱਡੀਆਂ ਝੋਟੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਪਹਿਲਾ ਮਾਲ sale ਹੋ ਗਿਆ, ਝੋਟੀਆਂ ਕੱਲ ਵੀ ਹੈਗੀਆਂ ਸੀ, ਦੋ ਝੋਟੀਆਂ ਵੱਡੀਆਂ ਸੀ, ਉਹ ਵੇਚੀਆਂ ਕੱਲ।
ਠੀਕ ਹੈ ਜੀ।
ਅੱਜ ਜ਼ਿਆਦੇ ਦੁੱਧ ਵਾਲੀਆਂ ਤੇ ਚੰਗੀਆਂ ਝੋਟੀਆਂ।
ਠੀਕ ਹੈ।
ਹਾਂਜੀ।
ਤੇ ਐਡਰੈਸ?
ਐਡਰੈਸ ਵੀਰ ਜੀ, ਨਾਮ ਮੇਰਾ ਅਮਨ ਜੀ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ ਜੀ।
ਤੇ ਫਾਦਰ ਸਾਹਿਬ ਦਾ ਨਾਮ ਤਰਸੇਮ ਸਿੰਘ।
ਫਾਦਰ ਸਾਹਿਬ ਦਾ ਨਾਮ ਤਰਸੇਮ ਸਿੰਘ ਆ ਜੀ।
ਠੀਕ ਹੈ।
ਹਾਂਜੀ, ਸ਼ੁਰੂਆਤ ਕਰਦੇ ਆ ਭਾਜੀ, ਦੂਜਾ ਸੂਆ ਝੋਟੀ ਆ।
ਦੂਜਾ ਸੂਆ।
ਦੂਜਾ ਸੂਆ ਤੇ ਸੱਤਾਂ ਅੱਠਾਂ ਦਿਨਾਂ ਦਾ ਸੂਆ ਵਾ ਭਾਜੀ।
ਸੱਤਾਂ ਤੋਂ ਅੱਠਾਂ ਦਿਨਾਂ ਦਾ। ਬੱਚਾ ਕੀ ਜੇ ਮਗਰ?
ਸੱਤਾਂ ਤੋਂ ਅੱਠਾਂ ਦਿਨਾਂ ਦਾ ਕੱਟਾ ਭਾਜੀ ਮਗਰ ਆ। ਤੇ ਵੇਖੋ ਝੋਟੀ ਇੱਕ ਵਾਰ, ਕਰਮ ਵਾਲੀ ਨੂੰ ਮੈਂ ਨਾ ਐਚ ਐਫ ਗਾਂ ਵਰਗਾ ਲੇਵਾ ਲੱਗਾ ਬਿੰਦੀਆਂ ਵਾਲਾ, ਵੇਖੋ ਭਾਜੀ।
ਹਾਂਜੀ। ਹਾਂਜੀ ਹਾਂਜੀ।
ਕਹਿਣ ਨੂੰ ਭਾਜੀ ਚੌਦਾਂ ਪੰਦਰਾਂ ਵੀ ਕਹੀ ਜਾਈਏ, ਪਰ ਬਾਰਾਂ ਕਿਲੋ ਝੋਟੀ ਕੋ ਦੁੱਧ ਆ ਖਰਾ।
ਖੜਾ ਬਾਰਾਂ ਕਿਲੋ।
ਬਾਰਾਂ ਕਿਲੋ ਦੋ ਟਾਈਮ ਕੋਈ ਤਸੱਲੀ ਕਰਕੇ ਖੜੇ।
ਤੇ ਵੱਡੀ ਫੁੱਲ ਸਾਈਜ਼।
ਵੱਡੀ ਝੋਟੀ ਮੈਂ ਨਾ ਫੁੱਲ ਭਾਜੀ।
ਹਾਂਜੀ
ਹਾਂਜੀ, ਜੱਤ ਵਾਲੀ ਝੋਟੀ ਆ, ਕੋਈ ਵੀਰ ਭਰਾ ਲਿੱਸੀ ਨਾ ਕਵੇ। ਇੱਧਰ ਵੇਖੋ ਭਾਜੀ, ਕਰਮ ਵਾਲੀ ਐ, ਮੈਂ ਨਾ ਪਤਲੀ ਚਮੜੀ ਦੀ ਵੱਡੀ ਝੋਟੀ, ਜਿੱਦਾਂ ਦੀ ਵੀਰ ਭਰਾ ਮੰਗਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਾੜੀ ਲਾਗੇ
ਤੇ ਬਾਕੀ ਸੀਲ ਠੰਡੀ ਭਾਜੀ ਬਹੁਤ ਜ਼ਿਆਦੀ ਆ।
ਠੀਕ, ਖੋਲ ਕੇ ਤੋੜ ਦਿਓ ਜੀ। ਤੇ ਟਾਈਮ ਕੋਈ ਨਹੀਂ ਜੇ ਝੋਟੀਆਂ ਨੂੰ ਲੱਗਾ।
ਟਾਈਮ ਮੈਂ ਨਾ ਕੋਈ ਟਾਈਮੋ ਟਾਈਮ ਦੀ ਆਪਣੀ ਵੀਡੀਓ, ਠੰਡ ਦਾ ਦੇਣੇ ਆ ਚੱਲਣ ਦੇ, ਤੁਹਾਨੂੰ ਪਤਾ ਸਾਫ ਸੂਫ ਨਹੀਂ ਇੰਨੀਆਂ ਕੀਤੀਆਂ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ। ਤੇ ਕੋਈ ਵੀਰ ਇਹ ਨਾ ਕਹੇ ਵੀ ਟਾਈਮ ਲੱਗਾ ਜੇ ਝੋਟੀਆਂ ਨੂੰ।
ਮੈਂ ਨਾ ਵੀਰ ਜੀ ਕੋਈ ਆ ਕੇ ਤਸੱਲੀ ਕਰਕੇ ਤੇ ਫਿਰ ਮੇਰਾ ਭਰਾ ਕੋ ਖੜੇ।
ਹਾਂਜੀ, ਕਿਉਂਕਿ ਆਪਣੀ ਵੀਡੀਓ 'ਚ ਨਾ ਤੇ ਟਾਈਮ ਹੁੰਦਾ ਪਸ਼ੂ ਨੂੰ ਲੱਗਾ ਤੇ ਨਾ ਹੀ ਕੋਈ ਵੀਡੀਓ 'ਚ ਜ਼ੂਮ ਹੋਊਗਾ ਵੀ।
ਇਹ ਆਪਾਂ ਭਾਜੀ ਪਹਿਲਾਂ ਹੀ ਕਹਿ ਦਈਦੀ ਗੱਲ ਭਾਜੀ। ਇਹ ਸਾਹਿਬ ਝੋਟੀ ਸ਼ਕੀਨ ਵੇਖੋ ਕਿੰਨੀ ਆ, ਕਰਮ ਵਾਲੀ ਘਰ ਦਾ ਸ਼ਿੰਗਾਰ ਆ ਤੇ ਵੱਡੀ ਫੁੱਲ ਜੀ।
ਹਾਂਜੀ ਹਾਂਜੀ। ਆਹ ਵੇਖੋ,
ਚਵਾਈ ਲੱਗੀ ਆ ਰੂੰ ਵਰਗੀ ਭਾਜੀ।
ਆਹ ਲੈ।
ਝੋਟੀ ਵਿਖਾਓ ਇੱਕ ਵਾਰ, ਵੱਡੀ ਝੋਟੀ ਆ ਤੇ ਜੱਤ ਵਾਲੀ ਝੋਟੀ ਆ, ਜਿੱਦਾਂ ਦੀਆਂ ਭਰਾ ਮੰਗਦੇ ਆ।
ਹਾਂਜੀ ਹਾਂਜੀ। ਲਾ ਕੇ ਕਰਨਾ ਫੁੱਲ ਫੁਲਕਾਰੀ ਲਾ ਦੋ, ਲਾ ਕੇ ਨਾ ਫੁਲਕਾਰੀ ਤੇ ਫਿਰ ਤੋੜੋ ਇੱਕ ਵਾਰ।
ਲਾ ਦਿੰਦੇ ਆ ਵੀਰ ਜੀ, ਮੈਂ ਨਾ ਤੋਹਫਾ ਹੀ ਆ। ਵੇਖੋ ਭਾਜੀ, ਹੁਣ ਤੋਰ ਦਿੰਦੇ ਆ ਜੀ।
ਹੁਣ ਤੋੜੋ, ਕਿਉਂਕਿ ਵੀਡੀਓ 'ਚ।
ਕੱਲੀ ਕੱਲੀ ਝੋਟੀ ਭਾਜੀ ਗੱਡੀ ਚ ਆਉਣ ਵਾਲੀ ਆ ਤੇ ਯਾਦੀਆਂ ਚੰਗੀਆਂ ਵੱਡੀਆਂ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ ਭਾਜੀ।
ਹਾਂਜੀ ਹਾਂਜੀ ਹਾਂਜੀ।
ਪਰ ਕਹਿਣਾ ਜਿੰਨਾ ਹਾਜ਼ਰ ਆ ਦੁੱਧ ਝੋਟੀ ਕੋ ਓਨਾ ਹੀ ਦੱਸਣਾ ਆਪਾਂ।
ਠੀਕ ਹੈ।
ਹਾਂਜੀ, ਬਾਰਾਂ ਕਿਲੋ ਹੁਣ ਹਾਜ਼ਰ ਆ ਭਾਜੀ।
ਤੇ ਮੁੱਲ ਗਿੱਲ ਸਾਹਿਬ ਇਹਨਾਂ ਦੇ ਕਰਨੇ ਜਾਇਜ਼ ਹੀ ਉੱਡਦੀਆਂ ਵਾਲੇ ਭਾਈ, ਅੱਜ ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਆ।
ਹਾਂਜੀ ਹਾਂਜੀ।
ਝੋਟੀ ਵੱਲੋਂ ਇੱਕ ਪਚਵੰਜਾ ਦਾ ਹੱਕ ਰਕਾਉਂਦੀ ਆ, ਪਰ ਮੁੱਲ ਬਿਲਕੁਲ ਜਾਇਜ਼ ਕਰਨਾ ਵਾ ਆਪਾਂ, ਮੁੱਲ ਨਹੀਂ ਪਰ ਇੰਨਾ ਕਰਨਾ, ਡੇਢ ਦੀ ਦੇ ਦਈਏ।
ਠੀਕ ਹੈ।
ਹਾਂ ਜੀ, ਡੇਢ ਦੀ ਦੇ ਦਾਂਗੇ।
ਹੋ ਜੂ ਮਾਨ ਤਾਂ ਡੇਢ ਚ?
ਡੇਢ ਕਿਉਂ ਵੀ ਭਾਜੀ, ਇੱਕ ਸੰਤਾਲੀ ਦੀ ਦੇ ਦਾਂਗੇ ਝੋਟੀ, ਤੁਸੀਂ ਜਿੱਦਾਂ ਕਹਿ ਦੋ ਉਦਾਂ ਕਰ ਦਾਂਗੇ।
ਇੱਕ ਪੰਤਾਲੀ ਦੀ ਆ।
ਇੱਕ ਪੰਤਾਲੀ ਦੀ ਦੇ ਦਾਂਗੇ ਭਾਜੀ। ਕੋਈ ਆ ਕੇ ਵੀਰ ਇੱਥੇ ਲਾਗੇ ਆ ਕੇ ਵੇਖੇ ਝੋਟੀ ਜਿਆਦੀ ਵੱਡੀ ਆ।
ਪਤਾ ਕੀ, ਵੀਡੀਓ 'ਚ ਸਿਫਤਾਂ ਕਰਨ ਨਾਲੋਂ ਚੰਗਾ ਅਸੀਂ ਜਿੰਨੀ ਮਰਜ਼ੀ ਸਿਫਤ, ਬਾਕੀ ਆ ਕੇ ਵੇਖਿਓ,
ਮੈਂ ਨਾ ਭਾਜੀ ਅਸੀਂ ਆਪ ਨਹੀਂ ਸਿਫਤ ਕਰਦੇ ਝੋਟੀ, ਗਾੜੀ ਗੁੜੀ ਵਿਖਾਓ ਝੋਟੀ ਦੀ ਇੱਕ ਵਾਰ ਭਾਜੀ।
ਆ ਕੇ ਇੱਥੇ ਵੇਖੋਗੇ ਤੇ ਫਿਰ ਪਤਾ ਲੱਗਦਾ ਵਾ।
ਹਾਂਜੀ, ਆ ਕੇ ਤਸੱਲੀ ਕਰਕੇ ਤੇ ਫਿਰ ਕੋਈ ਖੜੇ।
ਅੱਜ ਤਰੀਕ ਕਿੰਨੀ ਆ? ਤੇਈ ਤਰੀਕ।
ਅੱਜ ਤੇਈ ਤਰੀਕ ਆ ਭਾਜੀ, ਚੌਵੀ ਪੰਜੀ ਤਰੀਕ, ਚੌਵੀ ਤਰੀਕ ਨੂੰ ਆਪਣੀ ਵੀਡੀਓ ਆ ਜਾਣੀ ਹੈ।
ਚੌਵੀ ਤਰੀਕ ਨੂੰ ਵੀਡੀਓ ਆ ਜਾਣੀ ਹੈ।
ਹਾਂਜੀ, ਅੱਗੇ ਆ ਗਿਆ ਭਾਜੀ ਨਗੀਨਾ।
ਠੀਕ ਹੈ। ਨਗੀਨਾ।
ਹਾਂਜੀ, ਟੌਪ ਦੀ ਝੋਟੀ ਆ ਭਾਜੀ, ਇੱਧਰ ਕੋਈ ਫੇਸ ਕੁਆਲਿਟੀ ਵਿਖਾਓ, ਇਹ ਤਾਂ ਜਿੱਦਾਂ ਜਰਸੀ ਗਾਂ ਦਾ।
ਠੀਕ ਹੈ ਜੀ। ਹਾਂਜੀ, ਸਿੰਗ ਦੀ ਕੁਆਲਿਟੀ ਵੇਖ ਲਓ ਤੇ ਬਾਕੀ ਥਣ ਵੀ ਵੇਖ ਲਓ ਬਹੁਤ ਚੰਗੇ।
ਇਹ ਵੀ ਭਾਜੀ ਚੌਵਾਂ ਚੌਵਾਂ ਪੰਜਾਂ ਦਿਨਾਂ ਦਾ ਸੂਆ ਵਾ ਭਾਜੀ ਇਹਦਾ ਵੀ।
ਚੌਵਾਂ ਤੋਂ ਪੰਜਾਂ ਦਿਨਾਂ ਦਾ ਆ ਜੇ ਬੱਚਾ ਮਗਰ ਕੱਟਾ ਹੈ, ਕੱਟਾ ਮਗੜਾ ਤੇ ਪੂਛ ਪੂਛ ਤੱਕ ਜੈਡ ਬਲੈਕ।
ਹਾਂਜੀ, ਕੱਟਾ ਵੀਰ ਜੀ, ਦੁੱਧ ਵੀਰ ਜੀ ਇਸ ਵੇਲੇ ਦਸ ਕਿਲੋ, ਪੂਛ ਤੱਕ ਹੀ ਜੈਡ ਬਲੈਕ।
ਠੀਕ ਹੈ ਜੀ।
ਇਹ ਕੁਆਲਿਟੀ ਵਿਖਾਓ ਭਾਜੀ, ਰੂਹ ਖੁਸ਼ ਹੋ ਜਾਂਦੀ ਝੋਟੀ ਨੂੰ ਵੇਖ ਕੇ।
ਹਾਂਜੀ
ਤੇ ਗੋਲ ਗਾਲ ਬਹੁਤ ਆ ਕਰਮ ਵਾਲੀ ਤੇ ਵੱਡੀ ਫੁੱਲ ਜੇ, ਕੋਈ ਛੋਟੀ ਮੰਨ ਕੇ ਨਾ ਲਵੇ, ਜਿਹੜੀ ਛੋਟੀ ਹੁੰਦੀ ਅਸੀਂ ਆਪ ਹੀ ਕਹਿ ਦਈਦਾ।
ਹਾਂਜੀ ਹਾਂਜੀ।
ਤੇ ਚਵਾਈ ਚ ਵੀ ਆ ਨੋ ਗਾਲਾ ਥਣ ਲੱਗਾ ਕਰਮ ਵਾਲੀ ਨੂੰ।
ਦਸ ਕਿਲੋ ਇਸ ਟਾਈਮ ਤੇ ਦੁੱਧ ਤਿਆਰ ਹੈ।
ਦਸ ਕਿਲੋ ਆ ਦੁੱਧ, ਤੇਰਾਂ ਚੌਦਾਂ ਕਿਲੋ ਝੋਟੀ ਚਵਾਊਗੀ।
ਠੀਕ ਹੈ।
ਸਫਰ ਸੁਫਰ ਦੀਆਂ ਆਈਆਂ ਵਾ ਭਾਜੀ।
ਹਾਂਜੀ ਹਾਂਜੀ।
ਹਾਂਜੀ, ਮੁੱਲ ਇਹਦਾ ਵੀ ਗਿੱਲ ਸਾਹਿਬ ਜਾਇਜ਼ ਹੀ ਕਰਨਾ, ਝੋਟੀ ਤੇ ਬਹੁਤ ਰੁਪਈਆਂ ਦੀ ਆ।
ਹਾਂਜੀ ਹਾਂਜੀ।
ਹਾਂਜੀ, ਇੱਕ ਵਾਰੀ ਗਾੜੀ ਗੁੜੀ ਵਿਖਾ ਦਿਓ ਝੋਟੀ ਦੀ, ਚਵਾਈ ਲੱਗੀ ਆ ਰੂਮ ਵਰਗੀ ਪੋਲੀ। ਇੱਧਰ ਵੇਖੋ ਭਾਜੀ, ਸੁਨੱਖੀ ਬੜੀ ਆ ਕਰਮ ਵਾਲੀ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਮੁੱਲ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਵੇਖ ਲਓ, ਬਾਜ ਦਾ ਬੱਚਾ ਹੀ ਆ।
ਹਾਂਜੀ ਹਾਂਜੀ।
ਮੁੱਲ ਇਹਦਾ ਕਰਦੇ ਆ ਇੱਕ ਪੰਤਾਲੀ ਜਾਇਜ਼ ਮੁੱਲ,
ਹਾਂਜੀ।
ਤੇ ਪੰਜ ਹਜ਼ਾਰ ਹੀ ਛੋਟ ਆ, ਇੱਕ ਚਾਲੀ ਦੀ ਦੇ ਦੇਣੀ ਆਪਾਂ, ਇੱਕ ਚਾਲੀ ਦੀ।
ਇੱਕ ਚਾਲੀ ਦੀ।
ਮੁੱਲ ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਮੁੱਲ ਵੇਲੋ ਬਿਲਕੁਲ ਜਾਇਜ਼ ਕੀਤੇ ਆਪਾਂ।
ਠੀਕ ਹੈ ਜੀ। ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਭਾਜੀ ਦੋ ਦੰਦ ਝੋਟੀ ਆ।
ਦੋ ਦੰਦ।
ਹਾਂਜੀ, ਇਹ ਵੀ ਅੱਠਾਂ ਕੁ ਦਿਨਾਂ ਦਾ ਸੂਆ ਭਾਜੀ, ਮਗਰ ਕੱਟੀ ਜੇ, ਮਗਰ ਕੱਟੀ ਆ ਭਾਜੀ।
ਠੀਕ ਹੈ ਜੀ। ਅੱਠਾਂ ਕੁ ਦਿਨਾਂ ਦਾ। ਕੱਟੀ ਮਗਰ ਆ ਜੀ।
ਇੱਧਰ ਵੇਖੋ ਝੋਟੀ ਦੀਆਂ, ਸੀਲ ਠੰਡੀ ਵੇਖੋ ਕਰਮ ਵਾਲੀ। ਮੈਂ ਨਾ ਅੱਜ ਬਰਫੀ ਆ ਦੇ।
ਹਾਂਜੀ ਹਾਂਜੀ।
ਇੱਕੋ ਭਾਜੀ ਦਸ ਕਿਲੋ ਦੁੱਧ ਆ ਹੁਣ ਝੋਟੀ ਕੋ ਤਿਆਰ। ਹਾਂਜੀ, ਮਗਰ ਕੱਟੀ ਆ ਵੀਰ ਜੀ ਇਹਦੇ।
ਹਾਂਜੀ, ਬੱਚਾ ਕੀ ਜੇ ਮਗਰ? ਖੋਲ ਕੇ ਤੋਰ ਦਿਓ।
ਹਾਂਜੀ, ਵੇਖੋ ਭਾਜੀ ਝੋਟੀ, ਵੱਡੀ ਝੋਟੀ ਜਾਤ ਵਾਲੀ।
ਸਾਹਮਣੇ ਆਓਗੇ ਨਾ ਜਦੋਂ ਫਿਰ ਪਤਾ ਲੱਗਣਾ ਵਾ, ਫੋਨ 'ਚ ਤੇ ਅੰਦਾਜ਼ਾ ਲੱਗਦਾ ਵਾ।
ਮੈਂ ਨਾ ਕੋਈ ਵੀਰ ਇੱਥੇ ਆ ਕੇ ਕਹਿ ਦੂਗਾ ਨਾ ਛੋਟੀ ਕੋਈ ਕਹਿ ਦੂਗਾ ਤੇ ਫੇਰ ਕੀ, ਉਹ ਵੇਖਿਓ ਝੋਟੀ ਹੈ ਕਿੱਡੀ ਆ ਭਾਜੀ, ਮੇਰਾ ਛੇ ਫੁੱਟ ਕੱਦ ਆ।
ਬਿਲਕੁਲ ਜੀ। ਹਾਂਜੀ, ਤੇ ਆਮ ਪਸ਼ੂ ਤੇ ਉਂਝ ਹੀ ਨਿੱਕਾ ਲੱਗਦਾ ਤੁਹਾਡੇ ਲਾਗੇ।
ਹਾਂਜੀ ਹਾਂਜੀ। ਝੋਟੀ ਨੂੰ ਚਵਾਈ ਚੁਈ ਤੇ ਥਣ ਵੇਖੋ ਕਿਦਾਂ ਦਾ ਲੱਗਾ, ਚਵਾਈ ਰੂ ਵਰਗੀ ਪੋਲੀ ਭਾਜੀ।
ਹਾਂਜੀ ਹਾਂਜੀ।
ਚਵਾਈ ਤੋਂ ਕੋਈ ਡੰਗਰ ਨਹੀਂ ਮਾੜਾ ਲੈਣਾ।
ਕਿੰਨਾ ਦੁੱਧ ਦੱਸਿਆ ਸੀ ਇਹਦੇ ਕੋਲ?
ਦੇਖੋ ਵੀਰ ਜੀ ਦਸ ਕਿਲੋ।
ਦਸ ਕਿਲੋ।
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਇਹਦਾ?
ਮਗਰ ਇਹਦੇ ਕੱਟੀ ਜੇ।
ਕੀ ਮੁੱਲ ਕਰਨਾ ਜੀ?
ਮੁੱਲ ਗਿੱਲ ਸਾਹਿਬ ਇਹਦਾ ਵੀ ਜਾਇਜ਼ ਹੀ ਅੱਜ, ਮੁੱਲ ਮੱਲ ਨਹੀਂ ਕਰਨੇ।
ਹਾਂਜੀ।
ਮੁੱਲ ਝੋਟੀ ਭਾਵੇਂ ਇੱਕ ਚਾਲੀ ਦੀ ਵੀ ਦੇ ਦਈਏ, ਮੁੱਲ ਬਿਲਕੁਲ ਜਾਇਜ਼ ਆ, ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਪੈਂਤੀ ਦੀ ਹੋ ਜੂ ਮਾਨਤਾਨ ਇੱਕ ਪੈਂਤੀ 'ਚ।
ਹਾਂਜੀ। ਮਾਨਤਾਨ ਕਰਾਂਗੇ ਤਿੰਨ ਹਜ਼ਾਰ ਰੁਪਈਆ ਇੱਕ ਬੱਤੀ ਦੀ, ਬਾਕੀ ਜਿੱਦਾਂ ਤੁਸੀਂ ਕਹਿ ਦੋ।
ਇੱਕ ਲੱਖ ਬੱਤੀ ਹਜ਼ਾਰ ਦੀ। ਇੱਕ ਹਜ਼ਾਰ ਹੋਰ ਛੱਡ ਦਿਓ।
ਇੱਕ ਤੀਹ ਦੀ ਦੇ ਦਾਂਗੇ, ਇੱਕ ਤੀਹ ਦੀ ਝੋਟੀ ਦੇਵਾਂਗੇ।
ਚਲੋ ਠੀਕ ਹੈ ਜੀ।
ਝੋਟੀ ਵੇਖ ਲਓ ਇੱਕ ਵਾਰ ਭਾਜੀ, ਸੀਟ ਠੰਡੀ ਫੁੱਲ ਹੋਊਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਭੈਣ ਭਾਵੇਂ ਚੋਵੇ ਫੱਟੀ ਡਾਹ ਕੇ ਤਸੱਲੀ ਕਰਕੇ ਤੇ ਫਿਰ ਖੜਨ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਬੂੜੀ।
ਅੱਗੇ ਭਾਜੀ ਬੂਰੀ ਆ ਗਈ, ਮਗਰ ਵੀ ਬੂਰਾ ਕੱਟਾ ਜੇ।
ਠੀਕ ਹੈ ਜੀ।
ਇਹ ਵੀ ਭਾਜੀ ਹਫਤੇ ਦਾ ਸੂਆ ਵਾ, ਹਫਤੇ ਦਾ ਸੂਆ ਭਾਜੀ, ਦੂਜਾ ਸੂਆ ਝੋਟੀ ਦਾ, ਤੇ ਬਾਰਾਂ ਕਿਲੋ ਹੀ ਦੁੱਧ ਆ ਝੋਟੀ ਕੋ ਹੁਣ ਤਿਆਰ ਭਾਜੀ।
ਹਫਤੇ ਦਾ ਸੂਆ। ਹਾਂਜੀ ਹਾਂਜੀ। ਬਾਰਾਂ ਕਿਲੋ ਇਸ ਟਾਈਮ ਤੇ।
ਬਾਰਾਂ ਕਿਲੋ ਝੋਟੀ ਕੋ ਦੁੱਧ ਤਿਆਰ ਆ। ਗਾੜੀ ਗੁੜੀ ਵਿਖਾ ਲਓ, ਅਜੇ ਬੱਚਾ ਨਹੀਂ ਲਾਇਆ ਝੋਟੀ ਨੇ।
ਬਾਕੀ ਗੈਪ ਗੂਪ ਬਹੁਤ ਚੰਗਾ ਥਣਾ ਦਾ, ਆ ਵੇਖੋ।
ਹਾਂਜੀ, ਬਹੁਤ ਜ਼ਿਆਦੀ ਚੰਗੀ ਕੁਆਲਿਟੀ ਦੀ ਭਾਜੀ ਝੋਟੀ ਆ, ਬੂਰੀ ਦੀ ਡਿਮਾਂਡ ਬਹੁਤ ਜ਼ਿਆਦੀ।
ਹਾਂਜੀ ਹਾਂਜੀ।
ਹਾਂਜੀ, ਦੁੱਧ ਵਾਲੀ ਝੋਟੀ ਆ ਗਿੱਲ ਸਾਹਿਬ,
ਹਾਂਜੀ। ਲੈ ਆਓ ਵਾਪਸ।
ਵੱਡੀ ਝੋਟੀ ਆ ਤੇ ਚਵਾਈ ਚੁਈ ਬਹੁਤ ਜ਼ਿਆਦੀ ਰੂ ਵਰਗੀ ਪੋਲੀ ਹੈ ਜੀ।
ਠੀਕ ਹੈ ਜੀ। ਹੈਗੀ ਹੈ ਜੇ ਦੰਦਾਂ 'ਚ ਆ।
ਦੰਦਾਂ ਜਾਂ ਦੰਦਾਂ 'ਚ ਭਾਜੀ।
ਠੀਕ ਹੈ ਜੀ।
ਹਾਂਜੀ, ਹਜੇ ਜਵਾਨ ਨਹੀਂ ਹੋਈ ਝੋਟੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹਦੇ ਸਾਫ ਸੂਫ ਵੀਰ ਨੇ ਅੱਗੇ ਦੱਸਿਆ ਵੀ।
ਅਜੇ ਮੈਂ ਨਾ ਵੀਰ ਜੀ ਇੱਕ ਇਹ ਆ ਬੂਰੀ ਆ ਤੇ ਇੱਕ ਤਿਲਾਂ ਵਾਲੀ ਆ।
ਠੀਕ ਹੈ ਜੀ।
ਹਾਂਜੀ, ਅਜੇ ਸਾਫ ਸੂਫ ਨਹੀਂ ਕੀਤੀਆਂ ਝੋਟੀਆਂ ਤੇ ਵੱਡੀ ਝੋਟੀ ਆ।
ਆਹ ਵੇਖ ਲਓ, ਤਿਲਾਂ ਵਾਲੀ ਹੈ।
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਹੀ ਕੱਢ ਦੇਣਾ, ਉੱਡਦੀਆਂ ਵਾਲਾ ਭਾਅ ਕਰਨਾ ਵਾ।
ਹਾਂਜੀ ਹਾਂਜੀ।
ਮੁੱਲ ਵੀ ਜੀ ਇਹਦਾ ਮੁੱਲ ਕਰਾਉਣ ਨੂੰ ਭਾਵੇਂ ਇੱਕ ਪੰਜੀ ਤੀਹ ਵੀ ਕਰਾ ਲਓ, ਇੱਕ ਵੀਹ ਦੀ ਦੇ ਦਾਂਗੇ।
ਹਾਂਜੀ। ਇੱਕ ਵੀਹ ਦੀ ਹੋ ਜੂ ਮਾਨਤਾਨ।
ਇੱਕ ਵੀਹ ਦੀ, ਤਿੰਨ ਹਜ਼ਾਰ ਮਾਨ ਕਰ ਦਾਂਗੇ ਇੱਕ ਸਤਾਰਾਂ ਦੀ।
ਇੱਕ ਸਤਾਰਾਂ ਦੀ।
ਇੱਕ
ਅੰਕਲ ਕੋਲ ਮੁੱਲ ਕਰਾ ਲਈਏ ਥੋੜ੍ਹੀ ਜਿਹੀ ਛੋਟ।
ਕਰਾ ਲਓ ਜਿੰਨੀ
ਹਾਂ ਨਾ ਗਿੱਲ ਸਾਹਿਬ, ਇੱਕ ਪੰਦਰਾਂ ਦੀ ਜੱਸ ਨੂੰ,
ਦੇ ਦਾਂਗੇ ਵੀਰ ਜੀ।
ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ।
ਬਾਰਾਂ ਕਿਲੋ ਝੋਟੀ ਕੋ ਦੁੱਧ ਆ, ਇੱਕ ਪੰਦਰਾਂ ਦੀ ਦੇ ਦਾਂਗੇ ਜੇ ਕਹਿਤਾ ਤੇ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਪੰਜਵੇਂ ਨੰਬਰ ਤੇ ਆ ਗਈ, ਲਾਸਟ ਪੀਸ ਆ।
ਵੱਡੀ ਝੋਟੀ ਆ ਭਾਜੀ, ਇੱਕ ਵਾਰੀ ਵਿਖਾਓ ਫਿਕਸ ਲੇਵਾ ਭਾਜੀ।
ਹਾਂਜੀ ਹਾਂਜੀ।
ਵੇਖੋ ਜਿੱਦਾਂ ਐਚ ਐਫ ਗਾਂ ਹੁੰਦੀ ਆ, ਕਰਮਾਂ ਵਾਲੀ ਦੁੱਧ ਵਾਲੀ ਝੋਟੀ ਆ। ਦੁੱਧ ਤੇਰਾਂ ਕਿਲੋ ਆ, ਬਾਰਾਂ ਦੱਸ ਕੇ ਦੇਣੀ ਆ।
ਤੇ ਬੱਚਾ ਕੀ ਜੇ?
ਮਗਰ ਕੱਟਾ ਵਾ ਭਾਜੀ, ਦਸਾਂ ਦਿਨਾਂ ਦਾ ਸੂਆ ਵਾ।
ਕੱਟਾ ਮਗਰ ਆ। ਠੀਕ ਹੈ ਜੀ। ਲੈ ਆਓ ਖੋਲ ਕੇ, ਲੈ ਆਓ ਖੋਲ ਕੇ, ਲੈ ਆਓ ਬਾਹਰ।
ਹਾਂਜੀ, ਤੇ ਵੱਡੀ ਝੋਟੀ ਆ ਤੇ ਪਤਲੀ ਚਮੜੀ ਦੀ ਆ। ਹਾਂਜੀ, ਤੇ ਇਹ ਆ ਭਾਜੀ, ਇਹ ਦੁੱਧ ਵਾਲੀ ਮਸ਼ੀਨ ਆ।
ਦੁੱਧ ਕਿੰਨਾ ਦੱਸਿਆ ਜੀ?
ਤੇਰਾਂ ਕਿਲੋ ਆ, ਬਾਰਾਂ ਦੱਸ ਕੇ ਦੇਣੀ ਆ, ਜਿਹੜਾ ਕੋਈ ਮਰਜ਼ੀ ਆਵੇ ਦੋ ਡੰਗ ਤਸੱਲੀ ਕਰਕੇ ਖੜੇ।
ਬਾਰਾਂ ਦਸ ਕੇ ਦੇਣੀ, ਬਿਲਕੁਲ। ਠੀਕ ਹੈ ਜੀ। ਬਾਕੀ ਆਰਡਰ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਜੀ।
ਹਾਂਜੀ, ਕਹਿਣ ਨੂੰ ਭਾਜੀ ਚੌਦਾਂ ਪੰਦਰਾਂ ਵੀ ਕਹਿ ਦਈਏ, ਕਹਿਣਾ ਨਹੀਂ ਆ, ਪਰ ਆਪਾਂ ਆਪਾਂ ਕੰਮ ਕਰਨਾ ਸਾਫ ਸੁਥਰਾ ਸੱਚਾਈ ਵਾਲਾ।
ਹਾਂਜੀ ਹਾਂਜੀ। ਸਾਫ ਸੁਥਰਾ, ਠੀਕ ਹੈ ਜੀ।
ਹਾਂਜੀ, ਲੰਮਾ ਸਮਾਂ ਚੱਲਣਾ ਵਾ, ਭੈਣ ਭਰਾਵਾਂ ਚੰਗੀਆਂ ਚੰਗੀਆਂ ਝੋਟੀਆਂ ਕੱਢ ਕੇ ਲਿਆ ਕੇ ਦੇਣੀਆਂ।
ਹਾਂਜੀ ਹਾਂਜੀ। ਲੈ ਆਓ ਵਾਪਸ ਲੈ ਆਓ।
ਜਦੋਂ ਮਰਜ਼ੀ ਕੋਈ ਵੀਰ ਭਰਾ ਆਵੇ, ਸੱਤ ਤੋਂ ਅੱਠ ਝੋਟੀਆਂ ਆਪਣੇ ਕੋਲ ਉਪਲਬਧ ਮਿਲਣਗੀਆਂ ਭਾਜੀ।
ਹਾਂਜੀ
ਚਵਾਈ ਚੂਈ ਗਿੱਲ ਸਾਹਿਬ ਇਹਦੀ ਵੀ ਰੂੰ ਵਰਗੀ। ਇਹਦਾ ਮੁੱਲ ਵੀ ਆਪਾਂ ਬਿਲਕੁਲ ਜਾਇਜ਼ ਹੀ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ।
ਮੁੱਲ ਝੋਟੀ ਵੇਖ ਲਓ ਇੱਕ ਪੈਂਤੀ ਦੀ ਆ, ਪਰ ਮੁੱਲ ਬਿਲਕੁਲ ਜਾਇਜ਼ ਕਰ ਦੇਣਾ ਵਾ, ਇੱਕ ਪੰਜੀ ਦੀ ਦੇ ਦਾਂਗੇ, ਇੱਕ ਪੱਚੀ ਦੀ।
ਹਾਂਜੀ। ਇੱਕ ਪੰਜੀ ਕਰਾ ਲਈਏ ਛੋਟ ਅੰਕਲ ਕੋਲ ਥੋੜ੍ਹੀ।
ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਭਾਜੀ, ਕਹਿ ਤਾ
ਹਾਂ ਨਾ ਇੱਕ ਵੀਹ ਦੀ,
ਇੱਕ ਵੀਹ ਦੀ,
ਇੱਕ ਵੀਹ ਦੀ ਦੇ ਦਾਂਗੇ ਭਾਜੀ, ਕਹਿ ਤਾ ਨਾ
ਇੱਕ ਵੀਹ ਦੀ। ਹਾਂ ਨਾ ਇੱਕ ਵੀਹ,
ਪਰ ਇੱਕ ਵੀਹ ਦੀ ਦੇਣੀ ਆ ਕਹਿੰਦੇ।
ਇੱਕ ਵੀਹ ਦੀ ਬਸ ਦੇਣੀ ਆ, ਕੋਈ ਕਸਾਈ ਨਾ ਭਰਾ ਕਰੇ।
ਇੱਕ ਵੀਹ ਦੀ ਦੇਣੀ। ਕਸਾਈ ਚ ਨਾ ਕੋਈ ਪਵੇ। ਹਾਂ ਨਾ ਵਾਲੀ ਗੱਲ, ਬਰਾਬਰ ਜਿਹਾ ਹੀ ਮੁੱਲ ਆ।
ਠੀਕ ਹੈ,
ਜੇ ਕਹਿ ਤਾ ਨਾ ਇਹਨਾਂ, ਮੈਂ ਤਾਂ ਹਜ਼ਾਰ ਕਰਨਾ ਸੀ, ਪਰ ਕਹਿ ਤਾ ਨਾ ਇੱਕ ਵੀਹ
ਹਾਂ।
ਠੀਕ ਹੈ,
ਦੀ, ਇੱਕ ਵੀਹ ਦੀ ਦੇ ਦਾਂਗੇ। ਪਰ ਕੋਈ ਆ ਕੇ ਤਸੱਲੀ ਕਰਕੇ ਤੇ ਫਿਰ ਖੜੇ।
ਠੀਕ ਹੈ। ਇਹੋ ਪੰਜ ਝੋਟੀਆਂ ਵੀਰ ਕੋ।
ਤੇ ਯਾਦੀਆਂ ਚੰਗੀਆਂ ਤੇ ਵੱਡੀਆਂ ਝੋਟੀਆਂ, ਪਹਿਲਾ ਦੂਜਾ ਸੂਆ ਝੋਟੀਆਂ ਵਾ ਆਪਣੇ ਕੋਲ।
ਹਾਂਜੀ ਹਾਂਜੀ।
ਹਾਂਜੀ, ਐਦਾਂ ਦੀਆਂ ਭਾਜੀ ਕੁਆਲਟੀਆਂ ਮੂਰਤਾਂ।
ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀਆਂ ਇੱਧਰ।